ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤੁਹਾਡੇ ਲਈ ਇੱਕ ਬਲੌਗ ਲੈ ਕੇ ਆਏ ਹਾਂ, ਜਿਸ ਦੇ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਨਿਹੰਗ ਸਿੰਘ ਆਪਣਾ ਸਮਾਂ ਸਮਾਂ ਅਤੇ ਆਪਣੀ ਜ਼ਿੰਦਗੀ ਕਿਵੇਂ ਬਤੀਤ ਕਰਦੇ ਨੇ। ਅਤੇ ਆਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਆ ਪਿੰਡ ਅਕਾਲਗੜ੍ਹ, ਨੇੜੇ ਗੜ੍ਹਸ਼ੰਕਰ। ਗੜ੍ਹਸ਼ੰਕਰ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਹੋਣਾ ਇਹ ਪਿੰਡ ਅਕਾਲਗੜ੍ਹ। ਅਤੇ ਇੱਥੇ ਦੀ ਬਹੁਤ ਮਹਾਨਤਾ ਆ ਅਤੇ ਇੱਥੇ ਫੌਜਾਂ ਨੂੰ ਝਟੰਗੇ ਵੀ ਹਾਜ਼ਰ ਕੀਤੇ ਜਾਂਦੇ ਆ ਫੌਜਾਂ ਵਾਸਤੇ। ਅਤੇ ਰਾਤ ਦਾ ਸਮਾਂ ਸੀ, ਇਹ ਘੋੜਾ ਆਪਣਾ ਥੋੜ੍ਹਾ ਬਿਮਾਰ ਸੀਗਾ। ਇਹ ਜ਼ਹਿਰੀਲੇ ਵੀਰ ਦਾ ਘੋੜਾ ਆ ਅਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਇਹ ਜ਼ਹਿਰੀਲਾ ਵੀਰ ਸੇਵਾ ਕਰ ਰਿਹਾ ਘੋੜੇ ਦੀ। ਅਤੇ ਉਸ ਤੋਂ ਬਾਅਦ 'ਚ ਫਿਰ ਇਹ ਸ- ਸਿੰਘਾਂ ਨੇ ਸੇਵਾ ਕਰਕੇ ਸੌਂ ਗਏ ਅਤੇ ਸਵੇਰੇ ਉੱਠ ਕੇ ਨਿਤਨੇਮ ਕੀਤਾ, ਆਪਣੇ ਦੇਗਾ ਪਾਣੀ ਛਕੇ ਅਤੇ ਉਸ ਤੋਂ ਬਾਅਦ ਫਿਰ ਘੋੜੇ ਦੀ ਸੇਵਾ 'ਚ ਲੱਗ ਗਏ ਅਤੇ ਖਰਖਰਾ ਵਗੈਰਾ ਕੀਤਾ ਘੋੜਿਆਂ ਦਾ, ਜਿਵੇਂ ਤੁਸੀਂ ਦੇਖ ਰਹੇ ਹੋ। ਅਤੇ ਅੱਗੇ ਫਿਰ ਤੂੜੀ ਜਾਂ ਫਿਰ ਕੀ ਕਹਿੰਦੇ ਪੱਠੇ ਪਾਏ ਘੋੜਿਆਂ ਨੂੰ। ਅਤੇ ਘੋੜਿਆਂ ਦੀ ਸੇਵਾ ਸਭ ਨਾਲੋਂ ਉੱਤਮ ਹੈ। ਜਿਵੇਂ ਤੁਸੀਂ ਗਿਆਨੀ ਸ਼ੇਰ ਸਿੰਘ ਦੀ ਕਥਾ ਵੀ ਸੁਣੀ ਹੋਣੀ ਹੈ ਕਿ ਘੋੜਿਆਂ ਦੀ ਸੇਵਾ 'ਚ ਹੀ ਸਾਰਾ ਕੁਛ ਹੈ। ਅਤੇ ਘੋੜਿਆਂ ਨਾਲ ਜੇ ਪਿਆਰ ਪੈ ਜਾਵੇ ਤਾਂ ਦਲ 'ਚੋਂ ਜਾਣ ਦਾ ਕਦੀ ਜੀਅ ਨਹੀਂ ਕਰਦਾ। ਦੇਖੋ, ਤੁਸੀਂ ਦੇਖ ਵੀ ਰਹੇ ਹੋਵੋਗੇ ਕਿ ਘੋੜਾ ਕਿਵੇਂ ਮਸਤੀ ਕਰ ਰਿਹਾ ਹੈ ਨਾ, ਅਤੇ ਬੜਾ ਪਿਆਰਾ ਘੋੜਾ ਇਹ ਵੀ, ਪਰ ਸ਼ਾਂਤ ਨਹੀਂ ਰਹਿੰਦਾ, ਇਲਤ ਬੜੀ ਕਰਦਾ। ਅਤੇ ਉਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਕਿਰਤ ਵੀਰੇ ਦਾ, ਗੁਰਕੀਰਤ ਵੀਰੇ ਦਾ ਘੋੜਾ ਆ। ਇਹ ਜਥੇਦਾਰ ਜੀ ਦੇ ਭਚੰਗੀ ਆ ਉਹਨਾਂ ਦਾ ਘੋੜਾ, ਬੜਾ ਚੜ੍ਹਦੀ ਕਲਾ ਹੈ ਨਾ। ਅਤੇ ਇਹ ਘੋੜਾ ਜ਼ਿਆਦਾ ਇਲਤ ਕਰਦਾ ਥੋੜ੍ਹੀ, ਇਹ ਨੇੜੇ ਨਹੀਂ ਆਉਣ ਦਿੰਦਾ ਛੇਤੀ ਕਿਤੇ ਕਿਸੇ ਨੂੰ। ਅਤੇ ਬਾਕੀ ਸੇਵਾ ਕਰਿਆ ਕਰੋ ਘੋੜਿਆਂ ਦੀ ਜਦੋਂ ਵੀ ਦਲ 'ਚ ਜਾਂਦੇ ਹੋ, ਅਤੇ ਚੜ੍ਹਦੀ ਕਲਾ ਰਹੂਗੀ ਹਮੇਸ਼ਾ। ਅਤੇ ਘੋੜਿਆਂ ਦੀ ਖਰਖਰਾ ਕਰਨ ਤੋਂ ਬਾਅਦ, ਸੇਵਾ ਕਰਨ ਤੋਂ ਉਪਰੰਤ ਫੌਜਾਂ ਨੇ ਫਿਰ ਫੌਜਾਂ ਨੂੰ ਝਟੰਗੇ ਪ੍ਰਦਾਨ ਕੀਤੇ ਗਏ ਸੀ ਅਕਾਲਗੜ੍ਹ ਤੋਂ ਅਕਾਲਗੜ੍ਹ ਗੁਰਦੁਆਰਾ ਸਾਹਿਬ ਵੱਲੋਂ। ਬਾਕੀ ਮੈਨੂੰ ਪੂਰਾ ਨਹੀਂ ਪਤਾ ਕਿਉਂਕਿ ਮੈਂ ਮੈਂ ਪਹਿਲਾਂ ਨਹੀਂ ਕਦੀ ਆਇਆ। ਬਾਕੀ ਇਤਿਹਾਸ ਕਿਸੇ ਹੋਰ ਸਿੰਘ ਨੂੰ ਪਤਾ ਹੋਊਗਾ ਸ਼ਾਇਦ, ਅਤੇ ਉਹ ਕਮੈਂਟ ਕਰ ਦਿਓ ਥੱਲੇ ਜੇ ਕਿਸੇ ਸਿੰਘ ਨੂੰ ਪਤਾ ਹੈ ਇੱਥੇ ਦਾ। ਅਤੇ ਪੜਾਅ ਬੜਾ ਵਧੀਆ ਸੀਗਾ ਅਤੇ ਪਿੰਡ ਵੀ, ਪਿੰਡ ਦੇ ਬੰਦੇ ਵੀ ਬਹੁਤ ਵਧੀਆ। ਆਪਣੇ ਖੇਤ 'ਚੋਂ ਮਤਲਬ ਜਿਵੇਂ ਤੁਸੀਂ ਕਹਿ ਲਓ ਕਿ ਪੱਠੇ ਵਗੈਰਾ ਹੈ ਨਾ, ਸਾਰਾ ਕੁਝ ਫੌਜਾਂ ਨੂੰ ਪ੍ਰਦਾਨ ਕੀਤਾ ਪਿੰਡ ਵਾਲਿਆਂ ਨੇ। ਚੜ੍ਹਦੀ ਕਲਾ ਸੀ ਪੂਰੀ।
ਅਤੇ ਬਾਕੀ ਘੋੜਿਆਂ ਦੀ ਸੇਵਾ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕਰਨੀ ਚਾਹੀਦੀ ਆ, ਇਹਦਾ ਫਲ ਬਹੁਤ ਵੱਡਾ ਆ। ਮਹਾਰਾਜ ਕਿਰਪਾ ਕਰਨ, ਇਹ ਜਾਨ ਭਾਈ ਆ ਆਪਣੇ, ਹੈ ਨਾ। ਅਤੇ ਜਿਹਦਾ ਘੋੜੇ ਨਾਲ ਲਗਾਵ ਲੱਗ ਗਿਆ ਨਾ, ਮੈਂ ਕਹਿੰਦਾ ਉਹ ਸੰਸਾਰੀ ਸੁੱਖ ਭੁੱਲ ਜਾਏਗਾ। ਇਹ ਸਵਾਰੀ ਵੀ ਕਰਾਉਂਦੇ ਆਪਣੀ, ਜੇ ਤੁਸੀਂ ਡਿੱਗ ਰਹੇ ਹੋ ਤਾਂ ਤੁਹਾਨੂੰ ਬਚਾਊਗੇ ਵੀ, ਲੜਾਈ ਵਿੱਚ ਵੀ ਤੁਹਾਡੇ ਅੰਗ ਸੰਗ ਰਹਿੰਦੇ ਆ। ਐਂ ਚੜ੍ਹਦੀ ਕਲਾ ਪੂਰੀ। ਉਸ ਤੋਂ ਬਾਅਦ 'ਚ ਫਿਰ ਫੌਜਾਂ ਨੇ ਇਹ ਝਟੰਗੇ ਤਿਆਰ ਹੋ ਰਹੇ ਸੀ ਉੱਧਰ ਅਤੇ ਇੱਧਰ ਫਿਰ ਪ੍ਰਸ਼ਾਦੇ ਆਪਣੇ ਤਿਆਰ ਕੀਤੇ ਗਏ। ਸੰਧਿਆ ਸਮੇਂ ਨਾਲ ਰਹਿਰਾਸ ਸਾਹਿਬ ਦੀ ਬਾਣੀ ਸਰਵਣ ਕੀਤੀ ਗਈ। ਝਟੰਗੇ ਤਿਆਰ ਕੀਤੇ ਅਤੇ ਉੱਧਰ ਬਾਕੀ ਦੇਖ ਰਹੇ ਤੁਸੀਂ ਸਿੰਘ ਆਰਾਮ ਕਰ ਰਹੇ ਹੋਣੇ ਆ, ਹੈ ਨਾ। ਐਂ ਚੜ੍ਹਦੀ ਕਲਾ ਸੀ। ਇਹ ਜ਼ਹਿਰੀਲਾ ਵੀਰ ਵੀ ਪ੍ਰਸ਼ਾਦੇ ਲਾਉਂਦਾ, ਹੈ ਨਾ। ਅਤੇ ਉਸ ਤੋਂ ਅਗਲੇ ਦਿਨ ਫਿਰ ਅਸੀਂ ਚਾਲਾ ਮਾਰਿਆ। ਚਾਲਾ ਮਾਰਦੇ ਸਮੇਂ ਆ ਸਿੰਘ ਥੋੜ੍ਹਾ ਜਿਹਾ ਘੋੜਿਆਂ ਨਾਲ, ਜਿਵੇਂ ਤੁਸੀਂ ਕਹਿ ਸਕਦੇ ਹੋ ਵੀ ਹੈ ਨਾ, ਪ੍ਰੇਮ ਪਿਆਰ ਹੀ ਹੁੰਦਾ ਫੌਜਾਂ ਦਾ, ਘੋੜਿਆਂ ਨਾਲ ਖੇਡ ਰਹੇ ਸੀਗੇ। ਇਹ ਇਹ ਘੋੜੇ ਦੋਨੇ ਦੋਨੇ ਬੜੇ ਜੰਗੀ ਘੋੜੇ ਆ। ਇੱਕ ਦਾ ਨਾਮ ਬਿਜਲੀ ਆ ਅਤੇ ਇਹਦਾ ਨਾਮ ਇਹਦਾ ਨਾਂ ਨਹੀਂ ਮੈਨੂੰ ਪਤਾ ਦੂਸਰੇ ਘੋੜੇ ਦਾ, ਜਿਹੜਾ ਗੁਰਕੀਰਤ ਵਿੱਚ ਦਾ ਵਾਲਾ ਘੋੜਾ ਅੱਜ ਉਹਨੂੰ ਗੁਰਕੀਰਤ ਨੂੰ ਲੈ ਕੇ ਆਇਆ।
ਬਸ ਕਰ ਭਰਾਵਾ।
ਵੈਸੇ ਕਾਲੂ ਕਾਲੂ ਕਹਿੰਦੇ ਆ ਬਾਕੀ ਸਿੰਘ ਤਾਂ, ਬਾਕੀ ਮੈਨੂੰ ਇਹਦਾ ਪੂਰਾ ਨਾਂ ਨਹੀਂ ਪਤਾ ਹੈ ਨਾ ਕਿਆ ਰੱਖਿਆ। ਅਤੇ ਫਿਰ ਫੌਜਾਂ ਨੇ ਚਾਲੇ ਮਾਰੇ। ਉਸ ਤੋਂ ਬਾਅਦ 'ਚ ਅਗਲਾ ਚਾਲਾ ਸੀ ਸਾਡਾ ਪਿੰਡ ਮੋਇਆ, ਮੋਇਆ ਬਹਿਦਪੁਰ ਦਾ। ਅਕਾਲਗੜ੍ਹ ਤੋਂ ਮੋਇਆ ਬਹਿਦਪੁਰ ਨੂੰ ਚਾਲੇ ਮਾਰੇ ਗਏ। ਅਤੇ ਚਾਲਾ ਵੀ ਕੋਈ ਖਾਸਾ ਲੰਬਾ ਨਹੀਂ ਸੀਗਾ, ਤਿੰਨ ਕੁ ਕਿਲੋਮੀਟਰ ਦਾ ਚਾਲਾ ਹੋਣਾ ਹੈ। ਮਤਲਬ ਕਿ ਮੋਇਆ ਬਹਿਦਪੁਰ ਜਿਹੜਾ ਪਿੰਡ ਆ ਉਹ ਅਕਾਲਗੜ੍ਹ ਦੇ ਨੇੜੇ ਹੀ ਸੀਗਾ, ਹੈ ਨਾ। ਅਤੇ ਬੱਗੀਆਂ ਤਿਆਰ ਕੀਤੀਆਂ ਗਈਆਂ। ਦੇਖੋ, ਫੌਜਾਂ ਦਾ ਬਹੁਤ ਅਹਿਮ ਰੋਲ ਆ ਸਾਡੀ ਜ਼ਿੰਦਗੀ ਵਿੱਚ, ਕਿਉਂਕਿ ਜਿਵੇਂ ਇੰਡੀਆ ਤੋਂ ਆਪਣੀ ਆਰਮੀ ਹੈ, ਹੈ ਨਾ, ਹਰੇਕ ਕੰਟਰੀ ਤੋਂ ਆਪਣੀ ਆਰਮੀ ਆ ਅਤੇ ਸਿੱਖਾਂ ਦੀ ਆਰਮੀ ਆ ਖਾਲਸਾ। ਖਾਲਸਾ ਫੌਜ ਸਿੱਖਾਂ ਦੀ ਆਪਣੀ ਆਰਮੀ ਆ, ਨਿੱਜੀ ਜਿਹਨੂੰ ਕਹਿ ਸਕਦੇ ਹੋ ਤੁਸੀਂ, ਹੈ ਨਾ। ਇਹ ਬਿਨਾਂ ਮਤਲਬ ਤੋਂ ਕਿਸੇ 'ਤੇ ਹੱਥ ਨਹੀਂ ਚੱਕਦੇ। ਇਹ ਉਹ ਸ਼ੇਰ ਨੇ ਜਿਹਨਾਂ ਤੋਂ ਡਰ ਕੇ ਰਹਿਣਾ ਚਾਹੀਦਾ। ਕਈ ਬਹੁਤਾ ਹੀ ਹੈ ਨਾ ਵਿੱਚ ਨੂੰ ਵੜਦੇ ਆ ਕਿ ਆਪਾਂ ਕਿ ਮਤਲਬ ਹੈ ਨਾ ਇਹਨਾਂ ਨਾਲ ਮਜ਼ਾਕ ਕਰੀਏ ਜਾਂ ਫਿਰ ਇਹਨਾਂ ਨੂੰ ਖਿਝਾਈਏ। ਮੈਂ ਦੇਖਿਆ ਕਈ ਕਈ ਦੇਖਿਆ ਜਿਹੜੇ ਜਾਣ ਜਾਣ ਕੇ ਪੁੱਠੇ ਸਿੱਧੇ ਸਵਾਲ ਕਰਨਗੇ ਅਤੇ ਫਿਰ ਜੁੱਤੀਆਂ ਖਾ ਕੇ ਵਾਪਸ ਆ ਜਾਂਦੇ ਆ। ਫਿਰ ਕਹਿੰਦੇ ਨਿਹੰਗ ਮਾੜੇ ਆ। ਨਿਹੰਗ ਮਾੜੇ ਨਹੀਂ ਹੈਗੇ, ਨਿਹੰਗ ਉਹ ਸ਼ੇਰ ਨੇ ਜਿਹਨਾਂ ਜਿਹਨਾਂ ਕੋਲ ਪੂਰਾ ਜੰਗਲ ਡਰਦਾ, ਅਤੇ ਡਰਨਾ ਵੀ ਚਾਹੀਦਾ, ਸ਼ੇਰ ਦੀ ਦਹਿਸ਼ਤ ਹੋਣੀ ਚਾਹੀਦੀ ਹੈ।
ਜਣਾ ਖਣਾ ਆ ਕੇ ਲਾਗੇ ਖੜ੍ਹਾ ਹੋ ਜਾਵੇ ਸ਼ੇਰ ਦੇ, ਅਤੇ ਉਹ ਫਿਰ ਸ਼ੇਰ ਕਾਹਦਾ? ਸਰਕਸ ਵਾਲੇ ਨਹੀਂ ਨਾ ਸ਼ੇਰ, ਅਸਲ ਜ਼ਿੰਦਗੀ ਦੇ ਸ਼ੇਰ ਨੇ ਇਹ। ਇਹਨਾਂ ਨੇ ਜੰਗ ਯੁੱਧ ਲੜੇ ਆ। ਤੁਸੀਂ ਪੂਰਾ ਇਤਿਹਾਸ ਦੇਖ ਲਿਓ, ਜਿਹੜਾ ਕਹਿੰਦੇ ਨੇ ਕਿ ਸਿੱਖਾਂ ਨੇ ਇਤਿਹਾਸ, ਸਿੱਖਾਂ ਦਾ ਇਤਿਹਾਸ, ਉਹ ਸਿੱਖਾਂ ਦਾ ਇਤਿਹਾਸ ਨਿਹੰਗਾਂ ਸਿਰ 'ਤੇ ਹੀ ਆ ਸਾਰਾ। ਨਹੀਂ ਯਕੀਨ ਤਾਂ ਫਰੋਲ ਕੇ ਦੇਖ ਲਿਓ ਸਿੱਖਾਂ ਦਾ ਇਤਿਹਾਸ। ਅਤੇ ਉਸ ਤੋਂ ਬਾਅਦ 'ਚ ਸਿੰਘਾਂ ਨੇ ਫਿਰ ਚਾਲੇ ਲਾਏ ਹਨਾ, ਤੁਹਾਡੇ ਸਾਹਮਣੇ ਹੀ ਆ। ਮੀਂਹ ਪੈ ਰਿਹਾ ਸੀ, ਬਰਸਾਤੀ ਮੌਸਮ ਆ ਅਤੇ ਮੀਂਹ ਵਿੱਚ ਚਾਲਾ ਲਾਉਣਾ ਵੀ ਥੋੜ੍ਹਾ ਔਖਾ ਹੋ ਜਾਂਦਾ, ਕਿਉਂਕਿ ਇਹਨਾਂ ਦਾ ਨਿੱਤ ਦਾ ਹੀ ਚਾਲਾ ਆ, ਅੱਜ ਇੱਥੇ ਘਰ, ਕੱਲ੍ਹ ਨੂੰ ਉੱਥੇ। ਅਤੇ ਉਸ ਤੋਂ ਬਾਅਦ 'ਚ ਪਹੁੰਚ ਗਏ ਪਿੰਡ ਬਹਿਦਪੁਰ, ਮੋਇਆ ਬਹਿਦਪੁਰ। ਅਤੇ ਇੱਥੇ ਬਾਬਾ ਹਰਨਾਮ ਸਿੰਘ ਨਿਹੰਗ ਸਿੰਘ ਹੋਏ ਨੇ, ਉਹਨਾਂ ਦਾ ਗੁਰਦੁਆਰਾ ਸਾਹਿਬ ਹੈ ਨਾ। ਅਤੇ ਪਿੱਛੇ ਵੀ ਜਿਹੜਾ ਪੜਾਅ ਸੀ ਸ਼ਾਇਦ ਉਹਨਾਂ ਦਾ ਹੀ ਮਤਲਬ ਗੁਰਦੁਆਰਾ ਸਾਹਿਬ ਸੀਗਾ। ਅਤੇ ਆਹ ਗੁਰਦੁਆਰੇ ਸਾਹਿਬ ਦੇ ਸਾਹਮਣੇ ਇਹਨਾਂ ਨੇ ਸਿਰਫ ਫੌਜਾਂ ਵਾਸਤੇ ਹੀ ਆਹ ਜ਼ਮੀਨ ਰੱਖੀ ਹੋਈ ਹੈ ਕਿ ਇੱਥੇ ਫੌਜਾਂ ਪੜਾਅ ਲਾਉਂਦੀਆਂ ਆ ਕੇ। ਨੀ ਨੀਲਾ ਨਿਸ਼ਾਨ ਲਗਾਇਆ ਹੋਇਆ, ਅੱਗੇ ਉਹ ਘੋੜਿਆਂ ਦੇ ਵਾਸਤੇ ਸਾਰਾ ਕੁਛ ਬਣਾਇਆ ਗਿਆ। ਅਤੇ ਫੌਜਾਂ ਇੱਥੇ ਦਲ ਉਤਰਿਆ ਅਤੇ ਉਸ ਤੋਂ ਬਾਅਦ 'ਚ ਫਿਰ ਆਪਾਂ ਸਾਰੀਆਂ ਫੌਜਾਂ ਕਹਿੰਦੀਆਂ ਕਿ ਮੀਂਹ ਵੀ ਪੈ ਰਿਹਾ, ਚਲੋ ਪਕੌੜੇ ਬਣਾਈਏ। ਅਤੇ ਡਲੇ ਕੱਲ੍ਹ ਦੇ ਥੋੜ੍ਹੇ ਬਚੇ ਸੀ, ਤਾਂ ਅਸਾਂ ਸੋਚਿਆ ਕਿ ਚਲੋ ਡਲੇ ਦੇ ਪਕੌੜੇ ਬਣਾ ਕੇ ਦੇਖੀਏ। ਉਹ ਡਲੇ ਕੱਢੇ ਅਤੇ ਵਿੱਚ ਪਕੌੜੇ ਬਣਾਏ, ਜਿਵੇਂ ਤੁਸੀਂ ਦੇਖ ਲਏ ਹੋ, ਦੇਖ ਹੀ ਰਹੇ ਹੋਵੋਗੇ ਹੈ ਨਾ ਕਿ ਡਲੇ ਵਾਲੇ ਪਕੌੜਾ ਫੜੀ ਫਿਰਦਾ ਹੈ ਨਾ। ਅਤੇ ਬਾਕੀ ਆਲੂ ਆਲੂ ਪਿਆਜ਼ ਦੇ ਪਕੌੜੇ ਵੀ ਸੀਗੇ, ਪਰ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਇਹ ਡਲੇ ਦੇ ਪਕੌੜੇ ਆ ਅਤੇ ਐਂ ਚੜ੍ਹਦੀ ਕਲਾ ਵਾਲੇ ਬਣੇ ਵੀ। ਅਤੇ ਜਿਹਨੇ ਡਲੇ ਤਿਆਰ ਕੀਤੇ ਸੀ ਸਿੰਘ ਨੇ, ਉਹ ਵੀ ਚੜ੍ਹਦੀ ਕਲਾ 'ਚ ਬਣਾਏ ਸੀ ਉਹਨੇ ਡਲੇ। ਆਨੰਦ ਆ ਗਿਆ ਸੀ ਪੂਰਾ ਪਕੌੜੇ ਖਾ ਕੇ ਵੀ ਅਤੇ ਡਲੇ ਖਾ ਕੇ ਵੀ। ਅਤੇ ਉਸ ਤੋਂ ਬਾਅਦ 'ਚ ਫਿਰ ਅਸੀਂ ਆਹ ਵਾਲਾ ਆਸਣ, ਇੱਥੇ ਆਪਾਂ ਆਪਣਾ ਆਸਣ ਲਾਇਆ ਸੀ ਅਤੇ ਇਹਦੇ ਸਾਹਮਣੇ ਹੀ ਆਪਣਾ ਇਹ ਚੋਬਰ ਘੋੜਾ ਬੰਨ੍ਹਿਆ ਗਿਆ ਹੈ ਨਾ। ਅਤੇ ਨਾਲ ਹੀ ਖਰਖਰਾ ਚਲੋ ਕਰ ਲਈਦਾ ਸੀ ਮਹਾਰਾਜ ਦੀ ਕਿਰਪਾ ਨਾਲ। ਅਤੇ ਇਹ ਬਹੁਤ ਪੰਗੇ ਲੈਂਦਾ ਬਾਈ, ਇਹ ਬਾਹਰ ਨਹੀਂ ਜਾਣ ਦਿੰਦਾ ਜੇ ਇੱਥੋਂ ਆਸਣ 'ਚੋਂ ਬਾਹਰ ਜਾਣਾ ਹੋਵੇ। ਇਹ ਦੰਦੀਆਂ ਬਹੁਤ ਵੱਢਦਾ ਵੱਢਦਾ ਮਜ਼ਾਕ ਮਜ਼ਾਕ ਪੱਖੋਂ ਹੀ ਆ, ਇਹ ਨਹੀਂ ਕਿ ਤੁਹਾਨੂੰ ਮਤਲਬ ਨੁਕਸਾਨ ਨਹੀਂ ਪਹੁੰਚਾਉਂਦਾ, ਪਰ ਪੋਲੀ ਜਿਹੀ ਦੰਦੀ ਵੱਢਣੀ ਇਹਨੇ। ਚਲੋ ਹੱਸਦੇ ਖੇਡਦੇ ਰਹਿਣਾ ਚਾਹੀਦਾ, ਐਂ ਦਿਲ ਲੱਗਾ ਰਹਿੰਦਾ। ਘੋੜੇ ਨਾਲ ਦਿਲ ਲੱਗ ਜਾਏ ਤਾਂ ਦਲ 'ਚ ਦਿਲ ਲੱਗ ਜਾਂਦਾ। ਬਾਕੀ ਚੜ੍ਹਦੀ ਕਲਾ ਆ, ਆਨੰਦ ਆਉਂਦਾ ਪੂਰਾ। ਅਤੇ ਉਸ ਤੋਂ ਬਾਅਦ 'ਚ ਫਿਰ ਪਕੌੜੇ ਤਾਂ ਛਕੇ ਸੀਗੇ, ਫਿਰ ਸ਼ਾਮਾਂ ਨੂੰ ਅਸੀਂ ਫੌਜਾਂ ਨੇ ਹੈ ਨਾ ਪ੍ਰਸ਼ਾਦੇ ਲਾਏ, ਤਿਆਰੀ ਚੱਲ ਰਹੀ ਪ੍ਰਸ਼ਾਦੇ ਦੀ। ਅਤੇ ਆਟਾ ਊਟਾ ਛਾਣਿਆ ਜਾ ਰਿਹਾ, ਹਜੇ ਕਬੀਰ ਸੁੱਤਾ ਆਪਣਾ। ਇੱਧਰ ਸਬਜ਼ੀ ਭਾਜੀ ਰੱਖ ਦਿੱਤੀ ਹੈ, ਇੱਧਰ ਆਟਾ ਊਟਾ ਛਾਣ ਲਿਆ ਗਿਆ ਹੈ ਨਾ।
ਅਤੇ ਸਬਜ਼ੀ ਬਣਾਈ ਸੀਗੀ, ਮਟਰ ਪਨੀਰ ਬਣਾਏ ਸੀ। ਅਤੇ ਇੱਧਰ ਪ੍ਰਸ਼ਾਦੇ ਲੱਥ ਰਹੇ। ਚੜ੍ਹਦੀ ਕਲਾ ਵਾਲਾ ਕੰਮ ਆ, ਚੰਗਿਆੜਾ ਵੀਰ ਸਾਂਭਦਾ ਨਾਲ ਇਹ ਬੱਲੂ ਵੀਰ ਆਪਣਾ ਜਿਹੜਾ ਦਲ ਪੰਥ ਦੀ ਮਤਲਬ ਸਾਰਾ ਤੁਸੀਂ ਕਹਿ ਸਕਦੇ ਹੋ ਸਾਂਭਦੇ ਹੈ ਨਾ। ਫੌਜਾਂ ਨੂੰ ਇਹ ਬਾਬਿਆਂ ਤੋਂ ਬਾਅਦ 'ਚ ਇਹੀ ਸਾਂਭਦੇ ਸਾਂਭਦੇ ਆ। ਅਤੇ ਹੁਣ ਚੋਭਾਂ ਲੱਗੂਗੀਆਂ, ਇਸ ਤੋਂ ਬਾਅਦ 'ਚ ਪ੍ਰਸ਼ਾਦਿਆਂ ਦਾ ਭੋਗ ਤਾਂ ਲੱਗ ਗਿਆ, ਉਹ ਵੀਰ ਲਾ ਗਿਆ ਭੋਗ, ਹਰਮਨ ਵੀਰ ਭੋਗ ਲਾ ਗਿਆ। ਅਤੇ ਉਹ ਸਾਹਮਣੇ ਜਿਹੜਾ ਗੱਲਾਂ ਕਰ ਰਿਹਾ ਵੀਰ ਇੱਕ ਬੈਠਾ ਨਾ ਗੱਭੇ, ਉਹ ਆਪਣਾ ਰਾਮਾ ਵੀਰ। ਹਾਂ, ਸਾਰੇ ਫੌਜ ਚੜ੍ਹਦੀ ਕਲਾ ਵਾਲੀ ਆ। ਅਤੇ ਹੁਣ ਪ੍ਰਸ਼ਾਦੇ ਪੱਕ ਗਏ ਅਤੇ ਹੁਣ ਚੋਭਾਂ ਲੱਗਣੀਆਂ। ਹੁਣ ਚੋਭਾਂ ਜਦੋਂ ਲੱਗਦੀਆਂ ਨਾ, ਆਨੰਦ ਆ ਜਾਂਦਾ ਪੂਰਾ। ਬਾਕੀ ਸੁਣੋ ਤੁਸੀਂ ਚੋਭ ਦੀ ਆਵਾਜ਼ ਸੁਣੋ, ਤੁਸੀਂ ਆਨੰਦ ਲਓ, ਹੈੱਡਫੋਨ ਲਾਓ ਕੰਨਾਂ 'ਚ, ਹੈੱਡਫੋਨ ਲਾਓ ਫਿਰ ਆਨੰਦ। ਚੜ੍ਹਦੀ ਕਲਾ ਹੈ, ਸੁਣ ਲਈ ਹਮੇਸ਼ਾ ਦੀ ਆਵਾਜ਼। ਇਹ ਵੀ ਵੱਖਰਾ ਹੀ ਆਨੰਦ ਆ ਚੋਭ ਦਾ ਵੀ। ਮਹਾਰਾਜ ਵੀ ਰਣਜੀਤ ਨਗਾਰਾ ਵਜਾਉਂਦੇ ਰਹੇ। ਕੀ ਪਹਾੜੀ ਰਾਜਿਆਂ ਨੂੰ ਵਕਤ ਪਾ ਕੇ ਰੱਖਿਆ ਸੀ ਮਹਾਰਾਜ ਨੇ, ਚੜ੍ਹਦੀ ਕਲਾ ਕੀਤੀ ਸੀ ਐਂ ਪੂਰੀ, ਕਿਉਂਕਿ ਫੌਜ ਦੀ ਪਹਿਚਾਣ ਹੀ ਨਿਸ਼ਾਨ ਨਗਾਰੇ ਆ ਅਤੇ ਚੜ੍ਹਦੀ ਕਲਾ 'ਚ ਹੀ ਰਹਿਣਾ ਚਾਹੀਦਾ ਫੌਜਾਂ ਨੂੰ। ਅਤੇ ਉਸ ਤੋਂ ਬਾਅਦ 'ਚ ਪ੍ਰਸ਼ਾਦੇ ਪੱਕੇ ਹੈ ਨਾ, ਫਿਰ ਅਸੀਂ ਆ ਗਏ ਆਪਣੇ ਪੜਾਅ 'ਤੇ ਅਤੇ ਪਹਿਲਾਂ ਆਪਾਂ ਸੁੱਖ ਲਿਆ। ਸੁੱਖ ਲੈਣ ਤੋਂ ਬਾਅਦ ਆ ਅਗਲੇ ਦਿਨ ਦੀ ਵੀਡੀਓ ਆ ਪਾਤਸ਼ਾਹ। ਇੱਥੇ ਫਿਰ ਤੁਸੀਂ ਦੇਖ ਸਕਦੇ ਹੋ ਮੀਂਹ ਵਾਲਾ ਮੌਸਮ ਸੀਗਾ ਅਤੇ ਰਾਤ ਬੜਾ ਮੀਂਹ ਪਿਆ ਅਤੇ ਚਿੱਕੜ ਜਿਹਾ ਹੋ ਗਿਆ ਥੋੜ੍ਹਾ। ਚਲੋ ਚੜ੍ਹਦੀ ਕਲਾ ਆ, ਮਹਾਰਾਜ ਦੇ ਭਾਣੇ 'ਚ ਰਹਿਣਾ ਚਾਹੀਦਾ। ਪਰ ਇਹ ਚਿੱਕੜ ਕਰਕੇ ਥੋੜ੍ਹਾ ਜਿਹਾ ਹੋ ਜਾਂਦੀ ਨਾ, ਗਿੱਲਾ ਗਿੱਲਾ ਜਿਹਾ ਹੋ ਜਾਂਦਾ ਥਾਂ ਘੋੜਿਆਂ ਦਾ ਵੀ। ਅਤੇ ਚਲੋ ਬਾਕੀ ਚੜ੍ਹਦੀ ਕਲਾ। ਉਸ ਤੋਂ ਬਾਅਦ 'ਚ ਫਿਰ ਫੌਜਾਂ ਨੇ ਖੁਰੀਆਂ ਲਾਈਆਂ ਘੋੜਿਆਂ ਦੇ, ਖੁਰੀਆਂ ਲਾਉਣ ਵਾਲੀਆਂ ਰਹਿੰਦੀਆਂ ਸੀ ਜਾਂ ਕਿਸੇ ਦੀ ਲੱਥ ਗਈ ਸੀ ਖੁਰੀ, ਅਤੇ ਖੁਰੀਆਂ ਲਾਈਆਂ ਫਿਰ ਰਾਮੇ ਵੀਰ ਨੇ। ਇਹ ਆਪਣਾ ਵੀਰ ਆ ਜਿਹੜਾ ਖੁਰੀਆਂ ਲਾਉਂਦਾ ਅਤੇ ਆਉਂਦੀਆਂ ਤਾਂ ਇੱਕ ਰੋਹਨ ਵੀਰ ਆ, ਉਹਨੂੰ ਵੀ ਆਉਂਦੀਆਂ ਖੁਰੀਆਂ ਲਾਉਣੀਆਂ ਅਤੇ ਚੰਗਿਆੜੇ ਵੀਰ ਨੇ ਵੀ ਸਿੱਖੀਆਂ ਖੁਰੀਆਂ ਲਾਉਣੀਆਂ, ਫਿਰ ਅੱਜ ਹੀ ਸਿੱਖੀਆਂ। ਅਤੇ ਐਂ ਚੜ੍ਹਦੀ ਕਲਾ ਅਤੇ ਬੜਾ ਜੰਗੀ ਕੰਮ ਆ ਖੁਰੀਆਂ ਲਾਉਣਾ ਬਈ, ਕਿਉਂਕਿ ਸਾਡੇ ਵਰਗੇ ਜਿਹੜੇ ਸਿੰਘ ਆ ਜਿਹੜੇ ਨਹੀਂ ਜ਼ਿਆਦਾ ਮਤਲਬ ਬਾਣੇ ਪਾ ਲੈਂਦੇ ਆ ਅਤੇ ਦਮਾਲੇ ਚਲਾ ਲੈਂਦੇ ਆ। ਦੇਖੋ ਮੈਂ ਦਲ ਪੰਥ 'ਚ ਨਹੀਂ ਰਹਿੰਦਾ ਪੱਕਾ, ਪਰ ਆ ਮੈਂ ਪਹਿਲੀ ਵਾਰੀ ਰਿਹਾ, ਪਹਿਲੀ ਵਾਰੀ ਨਹੀਂ ਤੁਸੀਂ ਕਹਿ ਸਕਦੇ, ਚਲੋ ਅਸੀਂ ਪਹਿਲੀ ਵਾਰ ਨਹੀਂ ਕਹਿ ਸਕਦੇ, ਬਟ ਰਿਹਾ ਆਨੰਦ ਆ ਗਿਆ ਪੂਰਾ ਹੈ। ਅਤੇ ਆਹ ਫੌਜਾਂ ਫਿਰ ਆਪਣੇ ਘੋੜਿਆਂ ਲਈ, ਆਪਣੇ ਜਾਨ ਭਾਈ ਲਈ ਵਾਸਤੇ, ਜਾਨ ਭਾਈ ਵਾਸਤੇ ਹੈਂ, ਤੁਸੀਂ ਕਹਿ ਸਕਦੇ ਹੋ ਰੋਟੀ ਟੱਕ ਦਾ ਇੰਤਜ਼ਾਮ ਕਰ ਰਹੇ ਨੇ, ਪੱਠੇ ਵੱਢਣ ਗਏ ਆ। ਇਹ ਵੀ ਕਿਸੇ ਸਿੰਘ ਨੇ, ਸ਼ਾਇਦ ਸਿੰਘ ਹੀ ਆ, ਮੈਨੂੰ ਹੁਣ ਪਤਾ ਨਹੀਂ ਹੈ, ਮੌਲਾ ਬੈਦਪੁਰ ਦਾ ਹੀ ਆ, ਲਾਗੇ ਹੀ ਗੁਰਦੁਆਰੇ ਲਾਗੇ ਉਹਦਾ ਖੇਤ ਆ ਬਾਈ ਦਾ। ਅਤੇ ਉਹਨਾਂ ਨੇ ਆਪਣੇ ਖੇਤ 'ਚੋਂ ਪੱਠੇ ਦਿੱਤੇ ਕਿ ਤੁਸੀਂ ਫੌਜਾਂ ਨੂੰ ਸੇਵਾ ਕੀਤੀ ਹੈ। ਅਤੇ ਆਹ ਚੰਗਿਆੜਾ ਵੀਰ ਆਇਆ, ਇਹ ਆਪਣੀ ਪੰਡ ਪੁੰਡ ਲੈ ਗਿਆ ਸੀ। ਅਤੇ ਇੱਧਰ ਫਿਰ ਅਗਲੇ ਦਿਨ ਲਈ ਚਾਲੇ, ਅਗਲੇ ਦਿਨ ਫਿਰ ਚਾਲੇ ਲਾ ਦਿੱਤੇ ਗਏ। ਅਤੇ ਹੁਣ ਇਸ ਤੋਂ ਬਾਅਦ 'ਚ ਪੜਾਅ ਲਾਇਆ ਗਿਆ ਕੋਟਕ ਫਤੂਹੀ, ਅਤੇ ਕੋਟਕ ਫਤੂਹੀ ਨੂੰ ਲਾ ਤੇ ਚਾਲੇ ਫੌਜਾਂ ਨੇ। ਪੂਰਾ ਜੰਗੀ ਮੋਰਚਾ ਸੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋਵੋਗੇ ਚੜ੍ਹਦੀ ਕਲਾ ਕੀਤੀ ਆ ਪੂਰੀ। ਆਹ ਆਪਣਾ ਜਾ ਰਿਹਾ ਬੱਲੂ ਵੀਰ, ਅਤੇ ਇੱਕ ਘੋੜਾ ਬਛੇਰਾ ਪਿੱਛੇ ਖੁੱਲ੍ਹ ਗਿਆ ਅਤੇ ਉਹ ਵੀ ਅੱਗੇ ਇੱਕ ਬਛੇਰੇ ਦੇ ਲਾਲਚ ਨੂੰ ਪਿੱਛੇ ਪਿੱਛੇ ਤੁਰਿਆ ਆ। ਅਤੇ ਆਹ ਚੰਗਿਆੜਾ ਵੀਰ ਆ ਚੜ੍ਹਦੀ ਕਲਾ, ਅਤੇ ਅੱਗੇ ਆਪਣਾ ਰੋਹਨ ਵੀਰ ਜਾ ਰਿਹਾ, ਇਹ ਸਾਨੂੰ ਜਗ੍ਹਾ ਨਹੀਂ ਦੇ ਰਿਹਾ ਅੱਗੇ ਜਾਣ ਨੂੰ। ਚਲੋ ਐਂ ਜੰਗੀ। ਅਤੇ ਉਸ ਤੋਂ ਬਾਅਦ 'ਚ ਫਿਰ ਆਪਾਂ ਆ ਗਏ ਪੜਾਅ 'ਤੇ ਕੋਟਕ ਫਤੂਹੀ, ਇੱਥੇ ਡੇਰਾ ਆ ਕਿਸੇ ਸੰਤ ਦਾ। ਅਤੇ ਚਲੋ ਜਿਵੇਂ ਵੀ ਆ ਚੜ੍ਹਦੀ ਕਲਾ, ਸਾਨੂੰ ਬਹੁਤਾ ਨਹੀਂ ਪਤਾ ਕਿਉਂਕਿ ਮੈਂ ਪਹਿਲੀ ਵਾਰੀ ਆਇਆ ਇੱਥੇ। ਅਤੇ ਉਸ ਤੋਂ ਬਾਅਦ 'ਚ ਘੋੜੇ ਚਾਲੇ, ਚਾਲਾ ਲੰਬਾ ਹੋਣ ਕਰਕੇ, ਕਿਉਂਕਿ ਦਸ ਪੰਦਰਾਂ ਕਿਲੋਮੀਟਰ ਦਾ ਚਾਲਾ ਸੀਗਾ, ਪੰਦਰਾਂ ਕਿਲੋਮੀਟਰ ਲਗਭਗ ਸੀ, ਅਤੇ ਘੋੜੇ ਗਰਮ ਹੋ ਗਏ ਸੀ ਅਤੇ ਉਹਨਾਂ ਨੂੰ ਫਿਰ ਆਪਾਂ ਲੈ ਗਏ ਕਿ ਠੰਡੇ ਕਰ ਲਈਏ ਥੋੜ੍ਹੇ ਘੋੜੇ। ਅਤੇ ਇਹ ਵੀ ਜ਼ਰੂਰੀ ਹੁੰਦਾ ਪਾਤਸ਼ਾਹ ਕਿ ਘੋੜੇ ਠੰਡੇ ਕਰਨੇ ਬਹੁਤ ਜ਼ਰੂਰੀ ਆ। ਅਤੇ ਲੇਟੀਆਂ ਮਾਰੀਆਂ ਘੋੜਿਆਂ ਨੇ, ਆਨੰਦ ਲਿਆ ਪੂਰਾ, ਮਿੱਟੀ ਨਾਲ ਭਰ ਦਿੱਤਾ ਪਾਤਸ਼ਾਹ ਨੂੰ। ਅਤੇ ਚਲੋ ਭਾਈਆਂ, ਇਹ ਭਾਈ ਆਪਣੇ ਜਾਨ ਭਾਈ ਆ, ਇਹਨਾਂ ਨਾਲ ਪਿਆਰ ਪਾ ਕੇ ਰੱਖਣਾ ਚਾਹੀਦਾ। ਅਤੇ ਉਸ ਤੋਂ ਬਾਅਦ 'ਚ ਇੱਕ ਪਿੰਡ ਦਾ ਚੱਕਰ ਮਾਰ ਲਿਆ ਕਿ ਘੋੜੇ ਠੰਡੇ ਹੋ ਜਾਣ, ਕਿਉਂਕਿ ਚਾਲਾ ਬਹੁਤ ਵੱਡਾ ਸੀਗਾ। ਫਿਰ ਅਸੀਂ ਆਏ ਵਾਪਸ ਉੱਥੇ ਜਿੱਥੇ ਲੇਟੀਆਂ ਮਾਰੀਆਂ ਸੀ, ਅਤੇ ਰਾਮਾ ਵੀਰ ਕਰਾ ਰਿਹਾ ਸੀ ਸਾਨੂੰ ਕਿ ਘੋੜਾ ਮੱਥਾ ਕਿਵੇਂ ਟੇਕਦਾ। ਅਤੇ ਰਾਮਾ ਵੀਰ ਦੱਸ ਰਿਹਾ ਸੀ, ਜਿਵੇਂ ਤੁਹਾਨੂੰ ਕਿਹਾ ਕਿ ਕਿਵੇਂ ਹੈ ਨਾ ਘੋੜਾ ਮੱਥਾ ਕਿਵੇਂ ਟੇਕਦਾ। ਅਤੇ ਘੋੜਾ ਬੜਾ ਚੰਗੀ ਆ ਅਤੇ ਬੜਾ ਬਲੀ ਘੋੜਾ ਆ ਇਹ, ਐ ਚੜ੍ਹਦੀ ਕਲਾ। ਸਵਾਰੀ ਵੀ ਕੀਤੀ ਮਹਾਰਾਜ ਦੀ ਕਿਰਪਾ ਨਾਲ ਅਸੀਂ ਇਸ ਘੋੜੇ ਦੀ, ਅਤੇ ਇਹ ਚੜ੍ਹਦੀ ਕਲਾ ਵਾਲਾ ਘੋੜਾ ਇਹ।
ਅਤੇ ਆਨੰਦ ਆ ਗਿਆ ਪਾਤਸ਼ਾਹ। ਅਤੇ ਉਸ ਤੋਂ ਬਾਅਦ 'ਚ ਫਿਰ ਮੈਂ ਆ ਗਿਆ ਸੀ ਆਪਦੇ ਹੈ ਨਾ, ਆਪਣੇ ਪਿੰਡ ਆ ਗਿਆ ਮੈਂ ਵਾਪਸ। ਅਤੇ ਇੰਨਾ ਕੁ ਬਲੋਗ ਸੀਗਾ, ਬਾਕੀ ਜਦੋਂ ਕਿਤੇ ਫਿਰ ਇਹ ਅਸੀਂ ਫਿਰ ਬਣਾ ਲਵਾਂਗੇ ਅਤੇ ਫਿਰ ਤੁਹਾਨੂੰ ਹੋਰ ਵੀ ਚੀਜ਼ਾਂ ਦੱਸਾਂਗੇ। ਇੱਥੇ ਤਾਂ ਆਪਾਂ ਮੋਟਾ ਮੋਟਾ ਦੱਸਿਆ ਕਿ ਕਿਵੇਂ ਕਿਵੇਂ ਫੌਜ ਚਾਲਾਂ ਮਾਰਦੀ ਆ ਹੈ ਨਾ, ਕਿਵੇਂ ਕਿਵੇਂ ਕਿ ਕਿੰਨੇ ਕੁ ਸਮੇਂ ਦਾ ਇੱਕ ਥਾਂ 'ਤੇ ਪੜਾਅ ਹੁੰਦਾ, ਇੱਕ ਜਾਂ ਦੋ ਦਿਨ, ਦੋ ਦਿਨ ਹੱਦ ਆ ਪਾਤਸ਼ਾਹ, ਪਰ ਹੈ ਨਾ ਰੋਜ਼ ਹੀ ਇਹਨਾਂ ਦਾ ਨਵਾਂ ਚੁੱਲ੍ਹਾ, ਰੋਜ਼ ਹੀ ਚਾਲਾ, ਐਂ ਚੜ੍ਹਦੀ ਕਲਾ ਵਾਲਾ ਕੰਮ ਆ ਇਹਨਾਂ ਦਾ ਪੂਰਾ, ਆਨੰਦ ਆ ਪੂਰਾ ਪਾਤਸ਼ਾਹ। ਅਤੇ ਔਖਾ ਵੀ ਹੁੰਦਾ ਰੋਜ਼ ਚਾਲਾ ਮਾਰਨਾ ਜਿਹੜਾ। ਬਾਕੀ ਮਹਾਰਾਜ ਅੰਗ ਸੰਗ ਆ, ਕਿਰਪਾ ਮਹਾਰਾਜ ਦੀ ਹੈ ਨਾ, ਕਿਉਂਕਿ ਮਹਾਰਾਜ ਦੀ ਲਾਡਲੀ ਫੌਜ ਆ। ਅਤੇ ਇਹਨਾਂ ਨਾਲ ਪਾਤਸ਼ਾਹ ਕੋਈ ਵੀ ਪੰਗਾ ਨਾ ਲਿਆ ਕਰੋ ਹੈ ਨਾ, ਜਿਹੜਾ ਨਜਾਇਜ਼ ਤੁਸੀਂ ਹੈ ਨਾ ਛੋਟੀਆਂ ਮੋਟੀਆਂ ਟੀਚਰਾਂ ਕਰਨ ਲੱਗ ਜਾਂਦੇ ਨਿਹੰਗਾਂ ਸਿੰਘਾਂ ਬਾਰੇ। ਪੰਗਾ ਤਾਂ ਚਲੋ ਤੁਸੀਂ ਲਓਗੇ, ਉਹ ਤੁਹਾਨੂੰ ਅਕਲ ਦੇ ਹੀ ਦੇਣੀ ਉਹਨਾਂ ਨੇ, ਬਾਕੀ ਟੀਚਰਾਂ ਨਾ ਕਰਿਆ ਕਰੋ, ਕਿਉਂਕਿ ਮਹਾਰਾਜ ਦੀ ਲਾਡਲੀ ਫੌਜ ਆ ਅਤੇ ਲਾਡਲੀ ਫੌਜ ਨੂੰ ਤੁਸੀਂ ਮੰਦਾ ਚੰਗਾ ਕਹਿੰਦੇ ਹੋ ਅਤੇ ਬਹੁਤ ਮਾੜੀ ਗੱਲ ਆ। ਸੰਤਾਂ ਦੇ ਡੇਰਿਆਂ ਪਿੱਛੇ ਤਾਂ ਤੁਸੀਂ ਲੱਗੇ ਹੋ, ਜਿਹੜੀ ਅਸਲ ਫੌਜ ਆ, ਅਸਲ ਜਿਹੜਾ ਮਹਾਰਾਜ ਨੇ ਪੰਥ ਚਲਾਇਆ ਉਹ ਤੁਹਾਨੂੰ ਭੁੱਲ ਗਿਆ। ਮਹਾਰਾਜ ਨੇ ਸਿਰਫ ਇੱਕੋ ਇੱਕ ਪੰਥ ਚਲਾਇਆ ਸੀ, ਕੋਈ ਹੋਰ ਨਹੀਂ ਚਲਾਇਆ ਸੀ, ਠੀਕ ਆ। ਕੋਈ ਵੀ ਕੋਈ ਹੋਰ ਨਹੀਂ, ਕੋਈ ਚਿੱਟੇ ਚੋਲੇ, ਕੋਈ ਕੁਝ ਨਹੀਂ ਚਲਾਇਆ ਮਹਾਰਾਜ ਨੇ। ਕਈ ਤਾਂ ਹੁਣ ਮੈਂ ਤੁਹਾਨੂੰ ਕੀ ਦੱਸਾਂਗੇ ਹੈ ਨਾ, ਕਮਰ ਕੱਸੇ ਨਹੀਂ ਲਾਉਂਦੇ, ਸਿਰਫ ਮਹਾਰਾਜ ਨੇ ਨੀਲੇ ਬਾਣੇ ਵਾਲੀ ਫੌਜ ਹੀ ਚਲਾਈ ਸੀ। ਇਹਨਾਂ ਨੂੰ ਨਿਸ਼ਾਨ ਨਗਾਰੇ ਦਿੱਤੇ ਸੀ। ਜਿੰਨਾ ਇਹਨਾਂ ਕੋਲ BUDHA DAL ਤੋਂ ਜਾਂ ਫਿਰ ਹੋਰ ਤਰਨਾ ਦਲ ਤੋਂ ਜਾਂ ਆਪਾਂ ਕਹਿ ਲਈਏ, ਇਹਨਾਂ ਕੋਲ ਜਿਹੜੇ ਨਿੱਜੀ ਇਹਨਾਂ ਕੋਲ ਸ਼ਸਤਰ ਪਏ ਨੇ ਮਹਾਰਾਜ ਦੇ, ਇੰਨੇ ਤਾਂ ਤੁਸੀਂ ਦੇਖੇ ਨਹੀਂ ਹੋਣੇ ਅੱਜ ਤੱਕ, ਕਿੱਡਾ ਵੱਡਾ ਇਹਨਾਂ ਤੋਂ ਖਜ਼ਾਨਾ ਪਿਆ ਹੋਇਆ। ਕਿਸੇ ਗੁਰਦੁਆਰੇ 'ਚ ਇੰਨੇ ਸ਼ਸਤਰ ਨਹੀਂ ਹੈਗੇ ਜਿੰਨੇ ਇਹਨਾਂ ਕੋਲ ਨਿੱਜੀ ਆਪਣੇ ਮਤਲਬ ਕਿ ਖਜ਼ਾਨੇ ਵਿੱਚ ਪਏ ਹੋਏ ਨੇ। ਅਤੇ ਚੜ੍ਹਦੀ ਕਲਾ ਆ ਪਾਤਸ਼ਾਹ, ਇੱਜ਼ਤ ਕਰਿਆ ਕਰੋ। ਅਤੇ ਬਾਕੀ ਸਾਰੇ ਸਿੰਘ ਸੱਜੋ, ਸਿੰਘ ਸੱਜੋ, ਠੀਕ ਹੈ। ਅਤੇ ਪੌਲ ਉਦੋਂ ਲਵੋ ਜਦੋਂ ਤੁਸੀਂ ਤਿਆਰ ਬਰ ਤਿਆਰ ਹੋਵੇ, ਠੀਕ ਹੈ। ਪਹਿਲਾਂ ਤਿਆਰ ਬਰ ਤਿਆਰ ਹੋਵੋ, ਫਿਰ ਪੌਲ ਲਵੋ। ਪੌਲ ਲੈ ਕੇ ਤਿਆਰ ਬਰ ਤਿਆਰ ਹੋਣ ਬਾਰੇ ਨਾ ਸੋਚੋ। ਅਤੇ ਚੜ੍ਹਦੀ ਕਲਾ ਬਾਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਭਲੀ ਕਰਨ, ਕਿਰਪਾ ਰੱਖਣ ਫੌਜਾਂ।